ਸ਼ੂਜ਼ ਲੱਗੇ ਆ ਜੀ 9-900 ਦੇ ਵਿੱਚ, ਦੇਖੋ ਕਿੰਨੇ ਸੋਹਣੇ ਸੋਹਣੇ ਆ। ਆ ਸਲੀਪਰ ਦੇਖ ਸਕਦੇ ਹੋ, ਸਿਰਫ 300 ਦੇ ਵਿੱਚ ਤੁਹਾਨੂੰ ਮਿਲੂਗੇ ਜੀ। ਦੇਖੋ ਕਿੰਨੀਆਂ ਤੁਹਾਨੂੰ 5-500 ਦੀਆਂ ਇੱਧਰੋਂ ਮਿਲੂਗੀਆਂ ਜੀ। ਆ ਸਾਰੀਆਂ ਹੀ ਦੇਖ ਸਕਦੇ ਤੁਸੀਂ, ਤੁਹਾਨੂੰ ਪੰਜ ਪੰਜ। ਇੱਥੇ ਸਾਰੇ ਜੈਂਟਸ ਆ ਜੀ, ਜੈਂਟਸ ਦਿਖਾਵਾਂਗੇ ਤੁਹਾਨੂੰ ਕੱਪੜੇ। ਇੱਥੇ ਜੈਂਟਸ ਲੱਗੇ ਹੋਏ ਆ। ਆਹ ਦੇਖੋ ਜੀ ਕਿੰਨੀਆਂ ਸੋਹਣੀਆਂ ਕਮੀਜ਼, 300-300 ਦੀਆਂ ਟੀ-ਸ਼ਰਟਾਂ ਆ, ਬਹੁਤ ਵਧੀਆ। ਹੈਲੋ ਗਾਇਜ਼, I hope ਤੁਸੀਂ ਸਾਰੇ ਠੀਕ ਹੋਵੋਗੇ। ਮੇਰੇ ਅੱਜ ਦੇ ਨਿਊ ਬਲੌਗ ਵਿੱਚ ਤੁਹਾਡਾ ਸਵਾਗਤ ਆ। ਤੇ ਅੱਜ ਅਸੀਂ ਬਲੌਗ ਲੈ ਕੇ ਆਏ ਆ ਤੁਹਾਡੇ ਲਈ ਜੋ ਕਿ zudio ਦਾ, ਹੁਸ਼ਿਆਰਪੁਰ ਦੇ ਵਿੱਚ ਜੋ zudio ਖੁੱਲਿਆ ਆ, ਉਹਦਾ ਅਸੀਂ ਤੁਹਾਨੂੰ ਪੂਰਾ ਕਲੈਕਸ਼ਨ ਦਿਖਾਵਾਂਗੇ, ਠੀਕ ਆ। ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ। ਜਿਨ੍ਹਾਂ ਨੇ ਹਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਸਬਸਕ੍ਰਾਈਬ ਕਰ ਲਓ ਤੇ ਸੋਹਣੇ ਸੋਹਣੇ ਕਰ ਦਿਓ ਕਮੈਂਟ। ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਥੋੜੇ ਕੁ ਦਿਨ ਹੋ ਗਏ ਆ, ਵੀਡੀਓ ਥੋੜ੍ਹੀਆਂ ਰਿਸਪੌਂਸ ਤੁਹਾਡਾ ਘੱਟ ਆਉਂਦਾ ਪਿਆ ਆ, ਤੇ ਪਲੀਜ਼ ਵੀਡੀਓ ਨੂੰ ਜਰੂਰ ਦੇਖਿਆ ਕਰੋ। ਤੇ ਤੁਹਾਡੇ ਲਈ ਵੀਡੀਓ ਬਣਾਉਂਦੇ ਆ, ਤੇ ਟਾਈਮ ਕੱਢ ਕੇ ਪਲੀਜ਼ ਵੀਡੀਓ ਐਂਡ ਤੱਕ ਜਰੂਰ ਦੇਖਿਆ ਕਰੋ। ਚਲੋ ਵੀਡੀਓ ਸ਼ੁਰੂ ਕਰਦੇ ਹਾਂ, ਚੱਲਦੇ ਹਾਂ ਆਪਾਂ zudio, ਮਿਲਦੇ ਹਾਂ ਤੁਹਾਨੂੰ zudio ਜਾ ਕੇ। ਹਾਂਜੀ ਗਾਇਜ਼, ਅਸੀਂ ਘਰੋਂ ਚੱਲ ਪਏ ਹਾਂ। ਤੁਸੀਂ ਦੇਖ ਸਕਦੇ ਹੋ ਹੁਸ਼ਿਆਰਪੁਰ ਵਾਲੇ ਰੋਡ ਤੇ ਆ ਜੀ, ਤੇ ਸ਼ਿਮਲਾ ਪਹਾੜੀ ਵਾਲੇ ਰੋਡ ਤੇ ਅਸੀਂ ਹੈਗੇ ਆ ਜੀ। ਇੱਥੇ ਮਤਲਬ ਕਿ ਇਹਦੇ ਨਾਲ ਹੀ zudio ਆ, ਉੱਥੇ ਅਸੀਂ ਤੁਹਾਨੂੰ ਲੈ ਕੇ ਚੱਲਾਂਗੇ ਤੇ ਪਹੁੰਚਣ ਵਾਲੇ ਆ, ਬਸ ਥੋੜਾ ਟਾਈਮ ਆ। ਤੇ ਚਲੋ ਤੁਹਾਨੂੰ ਮਿਲਦੇ ਆ zudio ਜਾ ਕੇ। ਤੇ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਤੁਹਾਨੂੰ ਫੁੱਲ ਵੀਡੀਓ ਦਿਖਾਵਾਂਗੇ, ਜੋ ਜੋ ਵੀ ਉੱਥੇ ਪ੍ਰਾਈਸ ਹੋਗੇ। ਤੇ ਚਲੋ ਮਿਲਦੇ ਆ ਤੁਹਾਨੂੰ zudio ਜਾ ਕੇ, ਬਣੇ ਰਹੋ ਬਲੌਗ ਦੇ ਨਾਲ। ਅਸੀਂ ਪਹੁੰਚ ਚੁੱਕੇ ਹਾਂ zudio, ਦੇਖ ਸਕਦੇ ਤੁਸੀਂ ਹੁਸ਼ਿਆਰਪੁਰ ਦੇ ਵਿੱਚ। ਤੇ ਚਲੋ ਹੁਣ ਅੰਦਰ ਅਸੀਂ ਚੱਲਦੇ ਹਾਂ ਤਾਂ ਫਿਰ ਤੁਹਾਨੂੰ ਦਿਖਾਉਂਦੇ ਹਾਂ ਕਿਹੜੀਆਂ ਕਿਹੜੀਆਂ ਸੇਲਾਂ ਲੱਗੀਆਂ ਆ ਇੱਥੇ, ਦੇਖ ਸਕਦੇ ਤੁਸੀਂ। ਚਲੋ ਚੱਲਦੇ ਹਾਂ ਅੰਦਰ। ਵੀਡੀਓ ਨਾਲ ਇੱਦਾਂ ਹੀ ਬਣੇ ਰਹੋ, ਐਂਡ ਤੱਕ ਜ਼ਰੂਰ ਦੇਖਿਓ। ਇੱਧਰ ਲੇਡੀਜ਼ ਚੱਪਲ ਲੱਗੀਆਂ ਹੋਈਆਂ ਦੇਖ ਸਕਦੇ ਹੋ, 500-500 ਦੀਆਂ, ਬਹੁਤ ਵਧੀਆ ਕੁਆਲਿਟੀ ਹੈ ਇਹਨਾਂ ਦੀ। ਇਹ ਤੁਸੀਂ ਇੱਥੋਂ ਲੈ ਸਕਦੇ, ਬਹੁਤ ਵਧੀਆ ਹੈ ਜੀ। ਸਲੀਪਰ ਵਗੈਰਾ ਸਾਰੇ ਬਹੁਤ ਵਧੀਆ ਲੱਗੇ ਹੋਏ ਆ। ਇੱਧਰ ਸ਼ੂਜ਼ ਵਗੈਰਾ ਦੇਖੋ ਕਿੰਨੇ ਸੋਹਣੇ ਸੋਹਣੇ ਲੱਗੇ ਆ ਬੂਟ। ਇਹ ਤੁਹਾਨੂੰ 400 ਦੇ ਵਿੱਚ ਮਿਲ ਜੂਗੇ। ਨਹੀਂ ਗਿੱਲੇ ਵੀ ਹੋ ਜਾਣ ਤੇ ਤੁਹਾਨੂੰ ਮਤਲਬ ਕਿ ਖਰਾਬ ਨਹੀਂ ਹੁੰਦੇ, ਬਹੁਤ ਵਧੀਆ ਹੈ। ਦੇਖੋ ਕਿੰਨੇ ਸੋਹਣੇ ਸੋਹਣੇ।
ਇਹ ਕਿੰਨੇ ਕਿੰਨੇ ਦਾ? ਇਹ 800 ਦਾ, 800-800 ਦੇ ਆ ਜੀ। ਇਹ ਵਾਲੇ ਨਾਈਟ ਸੂਟ ਲੱਗੇ ਆ। ਇਹ 700 ਦਾ ਵਾਲਾ ਨਾਈਟ ਸੂਟ। ਬਹੁਤ ਵਧੀਆ ਕਾਟਨ, ਪਿਓਰ ਕਾਟਨ ਦੇ ਕੱਪੜੇ ਆ, ਤੁਸੀਂ ਦੇਖ ਸਕਦੇ ਹੋ। ਇੱਧਰ 700 ਦੇ, ਇੱਧਰ 800 ਦੇ। ਬਹੁਤ ਵਧੀਆ ਵਧੀਆ। ਇੱਧਰ ਦੇਖ ਸਕਦੇ ਆ, ਜੀਨ ਵਗੈਰਾ ਸਾਰੀਆਂ ਲੱਗੀਆਂ ਹੋਈਆਂ ਆ, ਲੋਅਰ ਵਗੈਰਾ, ਜੀਨਾਂ ਦੇਖ ਸਕਦੇ ਹੋ ਤੁਸੀਂ। 900 ਦੇ ਵਿੱਚ ਤੁਹਾਨੂੰ ਬਹੁਤ ਵਧੀਆ ਜੀਨ ਮਿਲ ਜੂਗੀ। ਇੱਧਰ ਸ਼ੂਜ਼ ਲੱਗੇ ਆ ਜੀ 900-900 ਦੇ ਵਿੱਚ, ਦੇਖੋ ਕਿੰਨੇ ਸੋਹਣੇ ਸੋਹਣੇ ਆ। ਆਹ ਸਲੀਪਰ ਦੇਖ ਸਕਦੇ ਹੋ, ਸਿਰਫ 300 ਦੇ ਵਿੱਚ ਤੁਹਾਨੂੰ ਮਿਲੂਗੇ ਜੀ। ਦੇਖੋ ਕਿੰਨੀਆਂ ਸੋਹਣੀਆਂ ਸੋਹਣੀਆਂ ਜੁੱਤੀਆਂ। ਆਰੇ ਵਾਈਟ, ਆਰੇ ਵਾਈਟ। ਦੇਖੋ, ਕਲੈਕਸ਼ਨ ਸਾਰਾ ਹੀ ਲੱਗਾ ਹੋਇਆ, ਤੁਹਾਨੂੰ ਸਾਰਾ ਹੀ ਦਿਖਾਵਾਂਗੇ। ਇਹਦੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਜਿਨ੍ਹਾਂ ਨੇ ਹਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਸਬਸਕ੍ਰਾਈਬ ਕਰ ਲੈਣਾ। ਪਰਸ ਵਗੈਰਾ ਵੀ ਲੱਗੇ ਆ ਜੀ ਇੱਥੇ, ਆ ਦੇਖ ਸਕਦੇ 500-500 ਦੇ ਵਿੱਚ, zudio ਦੇ ਵਿੱਚ। ਦੇਖੋ, ਤੁਹਾਨੂੰ 500-500 ਦੀਆਂ ਇੱਧਰੋਂ ਮਿਲੂਗੀਆਂ ਜੀ। ਆ ਸਾਰੀਆਂ ਹੀ ਦੇਖ ਸਕਦੇ ਤੁਸੀਂ, ਤੁਹਾਨੂੰ 500-500 ਦੇ ਵਿੱਚ ਮਿਲੂਗੀਆਂ। ਦੇਖੋ ਕਿੰਨੇ ਸੋਹਣੇ ਸੋਹਣੇ ਸੈਂਡਲ ਆ ਜੀ, ਦੇਖੋ 500-500 ਦੇ ਵਿੱਚ। ਇੱਧਰ ਸਲੀਪਰ ਲੱਗੇ ਹੋਏ ਆ, ਇਹ ਵੀ 500-500 ਦੇ ਵਿੱਚ। ਦੇਖੋ ਕਿੰਨੀਆਂ ਸੋਹਣੀਆਂ ਸੋਹਣੀਆਂ ਆ, ਬਹੁਤ ਵਧੀਆ। ਵਿੱਚ ਇੱਥੇ ਸਾਰੇ ਜੈਂਟਸ ਆ ਜੀ, ਜੈਂਟਸ ਦਿਖਾਵਾਂਗੇ ਤੁਹਾਨੂੰ ਕੱਪੜੇ। ਇੱਥੇ ਜੈਂਟਸ ਲੱਗੇ ਹੋਏ ਆ। ਆਹ ਦੇਖੋ ਜੀ, ਕਿੰਨੀਆਂ ਸੋਹਣੀਆਂ ਕਮੀਜ਼ਾਂ ਲੱਗੀਆਂ ਜੀ 800-800 ਰੁਪਏ ਵਿੱਚ। ਸਾਰੇ ਇੱਧਰ ਵੀ ਟੀ-ਸ਼ਰਟਾਂ ਲੱਗੀਆਂ ਹੋਈਆਂ ਜੀ। ਇਹਨਾਂ ਦਾ ਪ੍ਰਾਈਸ ਦੇਖੀ ਆਹ ਵਾਲਾ ਕਿੰਨਾ? 600-600 ਰੁਪਈਆ ਇਹਨਾਂ ਦਾ, 600-600 ਰੁਪਈਆ ਜੀ ਟੀ-ਸ਼ਰਟਾਂ। ਆ ਵੀ ਲੋਅਰ ਆਏ ਆ ਜੀ, ਆ ਵੀ ਨਿਊ ਚੀਜ਼ ਆਈ ਇੱਥੇ। ਇਹ 700-700 ਦੇ ਵਿੱਚ।
XL, double XL, L ਸਾਰੇ ਸਾਈਜ਼ ਮਿਲ ਜਾਣਗੇ ਤੁਹਾਨੂੰ ਇੱਥੇ ਜੀ ਜੈਂਟਸ ਲਈ। ਇੱਧਰ 300 ਦੇ ਵਿੱਚ ਆ ਸਾਰੀਆਂ ਜੀ। ਇੱਧਰ 400 ਦੀਆਂ ਸਾਰੀਆਂ ਟੀ-ਸ਼ਰਟਾਂ ਲੱਗੀਆਂ ਜੀ। ਦੇਖੋ, ਵਾਈਟ ਕਲਰ ਦੀ ਕਿੰਨੀ ਸੋਹਣੀ ਆ ਜੀ। L, XL, double XL, L, S ਸਾਰੇ ਸਾਈਜ਼ ਮਿਲ ਜਾਊਗੇ ਤੁਹਾਨੂੰ ਇੱਥੇ ਉਪਲਬਧ ਆ 400 ਦੇ ਵਿੱਚ। ਕਲਰ ਦੇਖ ਲਓ, ਵਾਈਟ, ਸਾਰੇ ਕਲਰ ਲੱਗੇ ਹੋਏ। ਇੱਧਰ ਹੁਣ ਤੁਹਾਨੂੰ ਦਿਖਾਉਂਦੇ ਆ, ਦੇਖੋ ਕਿੰਨੇ ਸੋਹਣੇ ਸੋਹਣੇ ਕਲਰ ਆ ਜੀ। ਦੇਖੋ, ਕਮੀਜ਼ਾਂ ਵੀ ਹੈਗੀਆਂ, ਟੀ-ਸ਼ਰਟਾਂ ਆ, ਪੈਂਟਾਂ ਆ ਗਈਆਂ ਜੀ, ਦੇਖੋ। ਸਿਰਫ 8-800 ਦੇ ਵਿੱਚ ਪੈਂਟ ਕਿੰਨੀ ਸੋਹਣੀ ਹੈ, ਦੇਖ ਸਕਦੇ ਹੋ ਤੁਸੀਂ। ਬਹੁਤ ਵਧੀਆ ਕੱਪੜਾ, ਸੌਫਟ ਕੱਪੜਾ ਆ ਜੀ। ਦੇਖੋ, ਆਹ 400 ਦੇ ਵਿੱਚ ਲੱਗੀਆਂ ਆ ਸਾਰੀਆਂ ਜਿਹੜੀਆਂ, ਇਹ 400 ਦੇ ਵਿੱਚ ਆ। ਇੱਧਰ ਪਜਾਮੇ ਆ ਗਏ ਜੀ, ਜੈਂਟਸ ਪਜਾਮੇ। ਇਹ ਵੀ ਤੁਹਾਨੂੰ 7-700 ਦੇ ਵਿੱਚ। ਇੱਧਰ ਸ਼ਾਰਟਸ ਲੱਗੀਆਂ, ਇਹ ਵੀ ਤੁਹਾਨੂੰ 300-300 ਦੇ ਵਿੱਚ ਸ਼ਾਰਟਸ ਮਿਲ ਜਾਣਗੀਆਂ। ਇੱਧਰ ਸ਼ੂਜ਼ ਆ ਗਏ ਜੀ, ਸ਼ੂਜ਼, ਜੈਂਟਸ ਸ਼ੂਜ਼। ਦੇਖੋ ਕਿੰਨੀ ਵਧੀਆ ਵਧੀਆ ਕਲੈਕਸ਼ਨ ਆ। ਵਾਈਟ ਹੋ ਗਏ, ਸਾਰੇ ਕਲੈਕਸ਼ਨ ਬਹੁਤ ਵਧੀਆ ਹੈ ਜੀ। ਦੇਖ ਸਕਦੇ ਤੁਸੀਂ ਕਿੰਨੇ ਸੋਹਣੇ ਸੋਹਣੇ ਕਲਰ ਆ ਜੀ। ਇਹ ਤੁਹਾਨੂੰ zudio ਦੇ ਵਿੱਚ ਹੀ ਮਿਲਣਗੇ ਤੇ ਜ਼ਰੂਰ ਵਿਜ਼ਿਟ ਕਰਿਓ ਇੱਕ ਵਾਰ। ਦੇਖੋ, ਇੱਧਰ ਸੌਕਸ ਆ ਗਈਆਂ ਜੀ, ਦੇਖ ਸਕਦੇ, ਸ਼ਾਰਟ ਸਾਰੀਆਂ। ਬਹੁਤ ਵੱਡਾ ਹੈ ਜੀ ਇਹ, ਇੱਕ ਵਾਰੀ ਜ਼ਰੂਰ ਵਿਜ਼ਿਟ ਕਰਿਓ ਤੇ ਕਮੈਂਟ ਵਿੱਚ ਮੈਨੂੰ ਜ਼ਰੂਰ ਦੱਸਿਓ ਕਿ ਇੱਥੇ ਕੌਣ ਕੌਣ ਆਇਆ ਸੀਗਾ ਤੇ ਕਮੈਂਟ ਵਿੱਚ ਜ਼ਰੂਰ ਮੈਨੂੰ ਦੱਸਿਓ ਜੀ। ਇੱਧਰ ਦੇਖ ਸਕਦੇ ਜੀ, ਆਹ ਟੀ-ਸ਼ਰਟ ਆ, 200-200 ਦੇ ਵਿੱਚ ਟੀ-ਸ਼ਰਟਾਂ ਮਿਲੂਗੀਆਂ ਤੁਹਾਨੂੰ। ਆਹ 200-200 ਦੇ ਵਿੱਚ। ਬਹੁਤ ਵਧੀਆ ਹੈ, ਇਹ ਵੀ ਲੱਗੀਆਂ ਆ ਜੀ, ਦੇਖ ਸਕਦੇ। ਇੱਧਰ ਦੇਖੋ, ਆਹ ਪੈਂਟ ਬਹੁਤ ਵਧੀਆ, ਆਹ ਵਾਲੀਆਂ ਪੈਂਟਾਂ ਲੱਗੀਆਂ। 600 ਦੀਆਂ ਲੱਗੀਆਂ ਆ ਜੀ ਟੀ-ਸ਼ਰਟਾਂ। ਇਹ ਵੀ ਬਹੁਤ ਵਧੀਆ ਕੱਪੜਾ ਆ, ਦੇਖ ਸਕਦੇ ਤੁਸੀਂ। ਕਲਰ ਸਾਰੇ ਹੀ ਮਿਲ ਜਾਣਗੇ ਤੁਹਾਨੂੰ, ਵਾਈਟ, ਯੈਲੋ, ਗ੍ਰੀਨ, ਠੀਕ ਆ, ਸਾਰੇ ਹੀ ਕਲਰ ਹੈਗੇ ਆ ਇਹਦੇ ਵਿੱਚ ਵੀ। ਇਹ ਵੀ ਤੁਸੀਂ ਇੱਥੋਂ ਲੈ ਸਕਦੇ ਆ ਜੀ ਸਿਰਫ 600 ਦੇ ਵਿੱਚ। ਅਸੀਂ ਲੇਡੀਜ਼ ਕੱਪੜਿਆਂ ਵੱਲ ਆ ਗਏ ਜੀ। ਇਹ ਦੂਜੇ ਫਲੋਰ ਤੇ ਆ, ਦੇਖ ਸਕਦੇ ਤੁਸੀਂ। ਇੱਥੇ ਵੀ ਸੇਲ ਲੱਗੀ ਆ ਕੁੜਤਿਆਂ ਦੀ, 300-300 ਤੇ 400-400 ਦੇ ਕੁੜਤੇ ਲੱਗੇ ਹੋਏ ਆ ਜੀ, ਦੇਖ ਸਕਦੇ ਤੁਸੀਂ। ਬਹੁਤ ਵਧੀਆ ਕੁੜਤੇ। ਇੱਧਰ ਦੇਖੋ, ਡਰੈਸਾਂ ਲੱਗੀਆਂ, ਡਬਲ XL, XL ਦੇਖ ਸਕਦੇ ਹੋ ਤੁਸੀਂ ਡਰੈਸਾਂ ਆ। 300-300 ਦੇ ਕੁੜਤੇ ਆ। ਆਹ ਡਰੈਸ ਦਿਖਾਈ ਵਧੀਆ ਆਹ ਵਾਲੀ ਕੱਢ ਕੇ। ਇਹ ਕਿੰਨੀ? 300 ਦੀ, 400 ਦੀ ਇਹ ਵਾਲੀ? ਔਰ ਪ੍ਰਾਈਸ ਲਿਖਿਆ ਉੱਪਰ, 400 ਦੀ ਆ ਇਹ। ਦੇਖੋ ਕਿੰਨੀ ਸੋਹਣੀ ਡਰੈਸ ਆ ਜੀ, ਬਹੁਤ ਵਧੀਆ ਹੈ। ਵਧੀਆ ਜੀ। ਆ ਸਾਰੀਆਂ ਹੀ ਉਦਾਂ ਹੈਗੀ ਆ 800 ਦੀ ਆ ਤੇ ਸੇਲ ਲੱਗੀ ਹੋਈ 400 ਦੇ ਵਿੱਚ ਤੁਹਾਨੂੰ ਮਿਲੂਗੀ। ਇੱਧਰ ਦੇਖ ਸਕਦੇ, ਇਹ ਵੀ ਸਾਰੀਆਂ 4-400 ਦੇ ਵਿੱਚ ਡਰੈਸਾਂ ਲੱਗੀਆਂ ਆ ਜੀ ਲੇਡੀਜ਼। ਦੇਖੋ ਕਿੰਨੇ ਸੋਹਣੇ, ਬਹੁਤ ਪਿਓਰ ਕਾਟਨ ਦੇ ਕੱਪੜੇ ਆ। ਇੱਧਰ ਵੀ ਕੁੜਤੇ ਵਗੈਰਾ ਹੀ ਆ ਜੀ। ਆਹ ਦੇਖ ਸਕਦੇ ਤੁਸੀਂ, ਆਹ ਦੇਖੋ ਕਿੰਨੇ ਸੋਹਣੇ ਆ ਜੀ। ਆਹ ਦੇਖੋ ਕਿੰਨਾ ਸੋਹਣਾ ਹੈ ਟੌਪ। ਇਹ ਵੀ ਤੁਹਾਨੂੰ 50% ਡਿਸਕਾਊਂਟ ਤੇ ਆ ਜੀ ਜਿੰਨਾ।
ਤੇ ਜੀ ਇੱਧਰ ਦੇਖ ਸਕਦੇ ਹੋ ਤੁਸੀਂ, ਜਿੱਦਾਂ ਪਾਰਟੀ ਵੇਅਰ ਡਰੈਸ ਲੈਣੀ ਆ, ਉਹ ਵੀ ਤੁਹਾਨੂੰ ਇੱਥੋਂ ਮਿਲ ਜੂਗੀ। ਸ਼ਰਾਰਾ ਸੂਟ ਹੈ ਨਾ, ਸਾਰੇ ਤੁਹਾਨੂੰ ਇੱਥੋਂ ਮਿਲ ਜਾਣਗੇ। ਤੁਸੀਂ ਜ਼ਰੂਰ ਵਿਜ਼ਿਟ ਕਰਿਓ ਇੱਕ ਵਾਰੀ। ਤੇ ਇੱਧਰ ਦੇਖ ਸਕਦੇ ਹੋ ਤੁਸੀਂ ਕੁੜਤੇ ਵਗੈਰਾ ਲੱਗੇ, ਤੁਹਾਨੂੰ 500-500 ਦੇ ਵਿੱਚ ਕੁੜਤੇ ਮਿਲ ਜਾਣਗੇ। ਠੀਕ ਆ, ਪਿਓਰ ਕਾਟਨ ਦੇ ਕੱਪੜਾ ਆ, ਬਹੁਤ ਵਧੀਆ ਆ, ਤੁਸੀਂ ਜ਼ਰੂਰ ਇੱਕ ਵਾਰੀ ਵਿਜ਼ਿਟ ਕਰਿਓ। ਤੇ ਇੱਧਰ ਵੀ ਦੇਖ ਸਕਦੇ ਤੁਸੀਂ ਜਿੱਦਾਂ ਚੋਲੀ ਵਗੈਰਾ ਹੈ ਨਾ, ਜਿੱਦਾਂ ਤੁਸੀਂ ਮਤਲਬ ਕਿ ਉਹ ਲਹਿੰਗਾ ਵਗੈਰਾ ਪਾਉਂਦੇ ਹੋ, ਉਹ ਵੀ ਤੁਹਾਨੂੰ ਇਕੱਲਾ ਇੱਥੇ 500 ਦਾ ਮਿਲ ਜਾਊਗਾ। ਤੇ ਜੇ ਤੁਸੀਂ ਪਾਰਟੀ ਵੇਅਰ ਡਰੈਸ ਲੈਣੀ ਆ, ਤੁਹਾਨੂੰ ਉਹ ਵੀ ਮਤਲਬ ਕਿ ਡਰੈਸ ਜਿਹੜੀ ਇਕੱਲੀ ਵਨ ਪੀਸ ਹੁੰਦਾ, ਉਹ ਵੀ ਤੁਹਾਨੂੰ ਇੱਥੋਂ 300-300 ਦੇ ਵਿੱਚ ਮਿਲ ਜੂਗੀ। ਦੇਖ ਸਕਦੇ ਹੋ ਤੁਸੀਂ ਕੁੜਤੇ ਬਹੁਤ ਬਹੁਤ ਸੋਹਣੇ ਸੋਹਣੇ ਆ, 300 ਦੇ ਕੁੜਤੇ। ਇੱਧਰ ਤੁਹਾਨੂੰ ਬੱਚਿਆਂ ਦੇ ਕੱਪੜੇ, ਮਤਲਬ ਸਾਰਿਆਂ ਦੇ ਕੱਪੜੇ ਤੁਹਾਨੂੰ ਇੱਥੋਂ ਮਿਲ ਜੂਗੇ ਵੀਡੀਓ ਦੇ ਵਿੱਚ। ਤੇ 100 ਰੁਪਏ ਤੋਂ ਕੱਪੜੇ ਬੱਚਿਆਂ ਦੇ ਸਟਾਰਟਿੰਗ।
ਤੇ ਹਾਂਜੀ, ਬਲੌਗ ਕਿੱਦਾਂ ਦਾ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਮੈਨੂੰ ਹੁਸ਼ਿਆਰਪੁਰ ਤੋਂ ਕੌਣ ਕੌਣ ਦੇਖਦਾ ਇਹ ਵੀ ਕਮੈਂਟਾਂ 'ਚ ਜ਼ਰੂਰ ਦੱਸਿਓ। ਤੇ ਚਲੋ, ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਲਿਓ, ਚੈਨਲ ਕਰ ਲਿਓ ਸਬਸਕ੍ਰਾਈਬ। ਮਿਲਦੇ ਹਾਂ ਅਗਲੇ ਬਲੌਗ ਵਿੱਚ, ਤਦ ਤੱਕ ਲਈ ਬਾਏ ਬਾਏ।